ਪੰਜਾਬ ਸਰਕਾਰ ਵੱਲੋਂ ਵਿਮਨ ਏਮਪਾਵਰਮੈਂਟ ਕੈਂਪੇਨ ਦੇ ਅਧੀਨ ਅੱਜ ਐਸਐਸਪੀ ਨੁਲੰਬਰੀ ਜਗਦਲੇ ਲੁਧਿਆਣਾ ਰੇਂਜ ਐਸਐਸਪੀ ਡਾਕਟਰ ਜੋਤੀ যাদਬ ਆਈਪੀਐਸ ਦੀ ਅਗਵਾਈ ਹੇਠ ਅੱਜ ਪੰਜਾਬ ਪੁਲਿਸ ਮਹਿਲਾ ਮਿੱਤਰ ਦੇ ਅਧੀਨ 8 ਸਕੂਟੀਆਂ ਪੁਲਿਸ ਮੁਲਾਜ਼ਮਾਂ ਨੂੰ ਵੰਡੀਆਂ ਗਈਆਂ ਵੱਖ-ਵੱਖ ਥਾਣਿਆਂ ਨੂੰ ਵੰਡੀਆਂ ਗਈਆਂ ਸ਼ੀ ਸਕੁਆਇਰ ਦੇ ਨਾਮ ਹੇਠ ਇਹ ਸਕੂਟੀਆਂ ਵੰਡੀਆਂ ਗਈਆਂ ਤਾਂ ਕਿ ਬਿਫਤਾ ਦੇ ਵਿੱਚ ਫਸੀ ਹੋਈ ਕਿਸੇ ਵੀ ਔਰਤ ਨੂੰ ਸਮੇਂ ਸਿਰ ਹੈਲਪ ਮਹయ్యా ਕੀਤੀ ਜਾ ਸਕੇ ਦੇਖ ਸਕਦੇ ਹਾਂ ਕਿ ਇਸ ਸਮੇਂ ਡੀਆਈਜੀ ਨਰੰਬਰੀ ਜਗਦਲੇ ਤੁਦਿਆਣਾ ਰੇਂਜ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਵਿੱਚ ਸ਼ਰਕਤ ਕੀਤੀ ਤੇ ਉਹਨਾਂ ਨੂੰ ਇੱਕ ਟੁਕੜੀ ਵੱਲੋਂ ਪੰਜਾਬ ਪੁਲਿਸ ਦੀ ਇੱਕ ਟੁਕੜੀ ਵੱਲੋਂ ਸਲਾਮੀ ਦੇਣ ਉਪਰੰਤ ਪੱਤਰਕਾਰਾਂ ਨਾਲ ਗੱਲ ਕਰਦੇ ਆ ਉਹਨਾਂ ਨੇ ਕਿਹਾ ਕਿ ਇਹ ਪੰਜਾਬ ਸਰਕਾਰ ਦਾ ਇਨੀਸ਼ੀਏਟਿਵ ਹੈ ਵਿਮਨ ਸਸ਼ਸਤੀਕਰਨ ਦੀ ਮਹਮ ਦੇ ਦੀਨ ਇਹ ਸਕੂਟੀਆਂ ਵੰਡੀਆਂ ਗਈਆਂ ਨੇ ਦੇਖ ਸਕਦੇ ਹਾਂ ਕਿ ਇਹ ਸਕੂਟੀਆਂ ਡਿਸਟ੍ਰਿਬਿਊਟ ਕੀਤੀਆਂ ਜਾ ਚੁੱਕੀਆਂ ਨੇ ਜੋ ਲੇਡੀ ਆਫੀਸਰਸ ਨੇ ਜੋ ਲੇਡੀ ਅਪਲਾਈਜ਼ ਨੇ ਉਹ ਇਹਨਾਂ ਸਕੂਟੀਆਂ ਦੇ ਉੱਪਰ ਵੱਖ-ਵੱਖ ਥਾਣਿਆਂ ਵਿੱਚ ਇਹ ਸਕੂਟੀਆਂ ਦਿੱਤੀਆਂ ਗਈਆਂ ਨੇ ਤੇ ਸਵੇਂ ਸਿਰ ਇਹ ਸਕੂਟੀ ਦੇ ਉੱਪਰ ਜੋ ਹੈਲਪ ਮਹయ్యా ਕੀਤੀ ਜਾ ਸਕਦੀ ਹੈ। ਹੰਨਾ ਦੇ ਵਿੱਚ ਮਹਿਲਾ ਸਸ਼ਕਤੀਕਰਨ ਦੇ ਤਹਿਤ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਅੱਜ ਲਿਆ ਗਿਆ ਹੈ। ਸਾਡੇ ਖੰਨਾ ਜ਼ਿਲ੍ਹੇ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਅਤੇ ਉਹਨਾਂ ਦੀ ਟੀਮ ਵੱਲੋਂ ਇਹ ਬਹੁਤ ਹੀ ਸ਼ਲਾਘਾਜੋਕ ਕਦਮ ਉਠਾਇਆ ਗਿਆ ਹੈ। ਜਿਹਦੇ ਵਿੱਚ ਪੰਜਾਬ ਪੁਲਿਸ ਮਹਿਲਾ ਮਿੱਤਰ ਜੋ ਸਕੀਮ ਸਾਡੀ ਚੱਲਦੀ ਹੈ ਉਹਦੇ ਤਹਿਤ ਸਾਡੇ ਜਿਹੜਾ ਊਮਨ ਪੁਲਿਸ ਆਫੀਸ਼ੀਅਲਸ ਹੈਗੇ ਸਟਾਫ ਹੈਗੇ ਉਹਨਾਂ ਨੂੰ ਇਹ 8 ਸਕੂਟਰੀਆ ਜਿਹੜੀ ਹੈਗੀ ਉਹ ਇਨੋਗਰੇਟ ਅਸੀਂ ਅੱਜ ਇੱਥੇ ਕੀਤੀ ਹੈ ਇੰਦਾ ਵੱਲੋਂ ਪੂਰੇ ਖੰਨਾ ਜ਼ਿਲ੍ਹਾ ਦੇ ਵਿੱਚ ਇਸ ਤਰੀਕੇ ਦੀ 8 ਸਕੂਟਰੀਆ ਦੇ ਉੱਤੇ ਪੈਟਰੋਲਿੰਗ ਕੀਤੀ ਜਾਊਗੀ ਤੁਸੀਂ ਜਾਣਦੇ ਹੋ ਅੱਜ ਦਾ ਜ਼ਮਾਨਾ ਮਾਡਰਨ ਜ਼ਮਾਨਾ ਹੈ ਇਹਦੇ ਵਿੱਚ ਮੋਬਾਈਲ ਰਹਿਣਾ ਤੇ ਕਨੈਕਟਡ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਸੋ ਇਨਾਂ ਅੱਠ ਸਕੂਟਰੀਆ ਦੇ ਉੱਤੇ ਇਹਨਾਂ ਸਾਡੀ ਮਹਿਲਾ ਸਟਾਫ ਜਿਹੜੀ ਹੈਗੀ ਹੈ ਉਹ ਪੂਰੀ ਖੰਨਾ ਜ਼ਿਲ੍ਹਾ ਦੀ ਜਿਹੜੀ ਮੈਪਿੰਗ ਕੀਤੀ ਗਈ ਹੈ ਇਹਦੇ ਵਿੱਚ ਇਹ પેટ્રોલਿੰਗ ਕਰਨ ਗਿਆ ਖਾਸ ਤੌਰ ਤੇ ਜਿਹੜੀ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈਗੀ ਹੈ ਸਕੂਲ ਕਾਲਜਸ ਇਹਨਾਂ ਦੇ ਉੱਤੇ ਇਹਨਾਂ ਦੀ ਇੱਕ ਖਾਸ ਆਪਣੀ ਨਿਗਰਾਨੀ ਰੱਖਣ ਗਿਆ so that ਜਿਹੜੀ ਸਾਡੀ ਬੇਟੀਆਂ ਹੈਗੀ ਹੈ ਜਿਹੜੀ ਬੱਚਿਆ ਪੜਦੀ ਹੈਗੀ ਸਕੂਲ ਕਾਲਜਸ ਦੇ ਵਿੱਚ ਇਹਨਾਂ ਦੀ ਇੱਕ ਇਹਨਾਂ ਨੂੰ ਇੱਕ ਸੇਫ ਤੇ ਸਿਕਿਉਰ ਮਾਹੌਲ ਦੇਣਾ ਸੁਰੱਖਿਅਤ ਮਾਹੌਲ ਦੇਣਾ ਇਹ ਸਾਡਾ ਉਦੇਸ਼ ਹੈਗਾ ਉਸ ਕਰਕੇ ਅਸੀਂ ਇਹ ਇਨੀਸ਼ੀਏਟਿਵ ਲਾਂਚ ਕੀਤਾ ਹੈਗਾ ਤੇ ਇਸ ਤੋਂ ਇਲਾਵਾ ਇਹ ਜਿਹੜਾ ਸਾਡਾ ਪੀਪੀਐਮਐਮ ਦਾ ਸਟਾਫ ਹੈ ਪੰਜਾਬ ਪੁਲਿਸ ਮਹਿਲਾ ਮਿੱਤਰ ਇਹ ਸਕੀਮ ਚੱਲਦੀ ਹੈਗੀ ਹੈ ਜਿਹੜੀ ਕਰਾਈਮ ਅਗੇਂਸਟ ਔਮਨ ਐਂਡ ਚਿਲड्रन ਇਹ ਜੋ ਕੰਪਲੇਂਟਸ ਆਂਦੀ ਹੈ ਉਹਨਾਂ ਨੂੰ ਇਹ ਡੀਲ ਕਰਦੀ ਹੈ ਬਹੁਤ ਸੋਹਣੇ ਤਰੀਕੇ ਨਾਲ ਇਹ ਡੀਲ ਕਰਦੀ ਹੈ ਹਰੇਕ ਥਾਣੇ ਦੇ ਵਿੱਚ ਇਹਦੇ ਵਾਸਤੇ ਅ ਅਸੀਂ ਡੈਸਕ ਸਥਾਪਿਤ ਕੀਤੇ ਗਏ ਹੈ ਤੇ ਉਹਨਾਂ ਦੀ ਕੰਪਲੇਂਟਾਂ ਨੂੰ ਇਹ ਡੀਲ ਕਰਦਾ ਹੈ ਬਹੁਤ ਚੰਗੇ ਤਰੀਕੇ ਨਾਲ ਇਹ ਸੁਲਝਾਉਂਦੇ ਹਨ ਤੇ ਜ਼ੀਰੋ ਟੋਲਰੈਂਸ ਅਪਰੋਚ ਇਹਦੇ ਵਿੱਚ ਹੈਗਾ ਕਰਾਇਮ ਅਗੇਨ ਹਿਊਮਨ ਐਂਡ ਚਿਲड्रन ਜੇ ਕੋਈ ਕੰਪਲੇਂਟ ਆਂਦੀ ਹੈ ਇਹਦੇ ਵਿੱਚ ਕੋਈ ਵੀ ਕੌਗਨਿਜ਼ੇਬਲ ਆਫਰੈਂਸ ਜੇ ਸਾਡੇ ਨੋਟਿਸ ਜਾਂਦਾ ਹੈ ਇਮੀਡੀਟਲੀ ਇਹਦੇ ਵਿੱਚ ਐਫਆਈਆਰ ਦਰਜ ਹੁੰਦੀ ਹੈ ਇਹਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈਗੀ ਹੈ ਤੇ ਸਾਡੀ ਬੇਟੀਆਂ ਸਾਡੇ ਦੇਸ਼ ਦਾ ਸ਼ਾਨ ਹੈ ਸਾਡੇ ਗੌਰਵ ਹੈ ਤੇ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਚਾਹੁੰਦੇ ਕਿ ਇਕੁਅਲ ਅਪੋਰਚਨਿਟੀ ਮਿਲੇ ਉਹਨਾਂ ਨੂੰ ਸਾਰੇ ਹਰ ਤਰੀਕੇ ਦੇ ਮੌਕੇ ਮਿਲਣ ਤੇ ਉਹਨਾਂ ਨੂੰ ਇੱਕ ਸੇਫ ਤੇ ਸੁਰੱਖਿਤ ਮਾਹੌਲ ਮਿਲੇ ਜਿਸ ਕਰਕੇ ਅਸੀਂ ਅੱਜ ਇਹ ਇਨੀਸ਼ੀਏਟਿਵ ਲਾਂਚ ਕੀਤਾ ਹੈ। ਪੀਪੀਐਮ ਦੀ ਕਿਸ ਤਰ੍ਹਾਂ ਮਦਦ ਲੈ ਸਕਦੇ ਲੇਡੀਜ਼ ਜੀ? ਇਹਨਾਂ ਇਹਨਾਂ ਵਾਸਤੇ ਪੀਪੀਐਮਐਮ ਜਿਹੜਾ ਹੈਗਾ ਪੰਜਾਬ ਪੁਲਿਸ ਮਹਿਲਾ ਮਿੱਤਰ ਇਹਦੇ ਵਾਸਤੇ ਜੇ ਮਹਿਲਾਵਾ ਕੋਈ ਵੀ ਕਿਸੇ ਵੀ ਤਰੀਕੇ ਦਾ ਉਹਨਾਂ ਦੇ ਖਿਲਾਫ ਕੋਈ ਅਤਿਆਚਾਰ ਹੁੰਦਾ ਹੈ ਕੋਈ ਪ੍ਰੋਬਲਮ ਹੁੰਦੀ ਹੈ ਦਾ ਇਹਦੇ ਵਾਸਤੇ ਇੱਕ 181 ਹੈਲਪਲਾਈਨ ਹੈਗੀ ਉਹਦੇ ਉੱਤੇ ਕਾਲ ਕਰ ਸਕਦੇ ਆ ਆਪਣੀ ਕੰਪਲੇਂਟ ਲੌਂਚ ਕਰ ਸਕਦੇ ਆ ਇਸ ਤੋਂ ਇਲਾਵਾ 112 ਤੇ ਵੀ ਕੰਪਲੇਂਟ ਕਰ ਸਕਦੇ ਆ ਜਾਂ ਕਿਸੇ ਵੀ ਥਾਣੇ ਦੇ ਵਿੱਚ ਜਿਹੜੇ ਡੈਸਕ ਸਥਾਪਿਤ ਕੀਏ ਗਏ ਹਨ ਇੱਥੇ ਵੀ ਸਿੱਧੀ ਤੌਰ ਤੇ ਜਾ ਕੇ ਆਪਣੀ ਕੰਪਲੇਂਟ ਲੌਂਚ ਕਰ ਸਕਦੇ ਆ ਮੈਡਮ ਜਿਹੜੀਆਂ ਸਕੂਟਰੀਆਂ ਨੇ ਕੱਲਾ ਖੱਲੇ ਜਿਣੀਆਂ ਜਾਣੀਆਂ ਖੰਨਾ ਸ਼ਹਿਰ ਚ ਰਹਿਣਗੀਆਂ ਇਹ ਕੰਪਲੀਟ ਖੰਨੇ ਦੇ ਵਿੱਚ ਕੰਪਲੀਟ ਜਿਹੜਾ ਹਰੇਕ ਥਾਣੇ ਦੇ ਵਿੱਚ ਇੱਕ ਇੱਕ ਸਕੂਟੀ ਦਿੱਤੀ ਗਈ ਹੈਗੀ ਆ ਉਹਦੇ ਏਰੀਆ ਦੇ ਵਿੱਚ ਇਹ ਪੈਟਰੋਲਿੰਗ ਕਰਨ ਮੈਂ ਜਿਹੜਾ ਸੀ ਸਕੁਆਇਰ ਟੈਗ ਦਿੱਤਾ ਉਹਦਾ ਪਰਪਸ ਕੀ ਹੈ ਮੈਸੇਜ ਕੀ ਕਨਵੇ ਕਰਨਾ ਚ ਜਿਹੜਾ ਪ੍ਰੋਨਾਉਨ ਹੈਗਾ ਇੰਗਲਿਸ਼ ਦੇ ਵਿੱਚ ਇਹ ਲੇਡੀਜ਼ ਵਾਸਤੇ ਯੂਜ਼ ਹੁੰਦਾ ਹੈ ਮਹਿਲਾਵਾਂ ਵਾਸਤੇ ਯੂਜ਼ ਹੁੰਦਾ ਹੈਗਾ ਤੇ ਉਹਨਾਂ ਨੂੰ ਅਸੀਂ ਡਿਨੋਟ ਕਰਨ ਲਈ ਯੂਜ਼ ਕੀਤਾ ਹੈ ਕਿ ਰਿਕੁਆਇਰਮੈਂਟ ਦੇ ਬਾਰੇ ਪੁੱਛਣਾ ਸੀ ਕਿੰਨੀ ਰਿਕੁਆਇਰਮੈਂਟ ਕਿੰਨੀ ਹੈ ਜੀ ਕਿਸ ਚੀਜ਼ ਦੀ ਰਿਕੁਆਇਰਮੈਂਟ ਮੰਨ ਜਿਵੇਂ ਆਪਾਂ ਚ ਗੱਡੀਆਂ ਸਪਲੀਮੈਂਟ ਕੀਤੀਆਂ ਨੇ ਇਹਨਾਂ ਦੀ ਅਗਰ ਆਪਾਂ ਪੁਲਿਸ ਨੂੰ ਰਿਕੁਆਇਰਮੈਂਟ ਦੀ ਗੱਲ ਕਰੀ ਕਿ ਕਿੰਨੀਆਂ ਚਾਹੀਦੀਆਂ ਨੇ ਇਹਨਾਂ ਨੂੰ ਜਿੰਨੀ ਰਿਕੁਆਇਰਮੈਂਟ ਹੈਗੀ ਹੈ ਉਹ ਸਪਲੀਮੈਂਟ ਕੀਤੀ ਜਾਊਗੀ ਬਾਕੀ ਥਾਣੇ ਵੱਲੋਂ ਜਿਹੜੀ ਹੈਗੀ ਇਹਨਾਂ ਨੂੰ ਸਪਲੀਮੈਂਟ ਕੀਤੀ ਜਾਊਗੀ ਠੀਕ ਮੈडम ਜਿਹਨੇ ਇਹ ਸਕੂਟਸ ਨੂੰ ਪ੍ਰੋਵਾਈਡ ਕੀਤੀ ਤੇ ਨਾ ਸ਼ਭੀ ਸ਼ੈਂਟਨ ਨੇ ਹਾਂਜੀ ਹਾਂਜੀ ਬਿਲਕੁਲ ਹੈ ਔਰ ਉਸ ਤੋਂ ਇਲਾਵਾ ਜਿਹੜੇ ਪੁਲਿਸ ਥਾਣੇ ਦੇ ਵਹੀਕਲਸ ਹੈਗੇ ਪੀਸੀਆਰ ਵਹੀਕਲਸ ਹੈਗੇ ਉਹਨਾਂ ਵਸਤੂ ਗਲੋਵੀ ਇਹਨਾਂ ਨੂੰ ਸਪਲੀਮੈਂਟ ਕੀਤਾ ਜਾਊਗਾ ਥੈਂਕ ਯੂ